ਅੱਜ ਅਸੀਂ ਸਾਰੇ ਹਲਕਾ ਬਟਾਲਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਅਸੀਂ ਇਕੱਠੇ ਹੋ ਕੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਨੇ ਹਲਕਾ ਡੇਰਾ ਬਾਬਾ ਨਾਨਕ ਦੇ, ਉੱਥੇ ਸਾਰੇ ਇਕੱਠੇ ਹੋ ਕੇ ਚੱਲੇ ਆਂ। ਆਪਣੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਅਗਵਾਈ ਹੇਠ ਸਾਰੇ ਪਾਰਟੀ ਦੇ ਵਰਕਰਾਂ ਨੇ, ਸਾਡੇ ਬਟਾਲੇ ਹਲਕੇ ਦੇ ਨੇ ਬਣਦਾ ਯੋਗਦਾਨ ਪਾ ਕੇ ਅਸੀਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਹੈ। ਕੋਈ ਅੱਠ ਟਰੱਕ ਨੇ, ਜਿਨ੍ਹਾਂ 'ਚ ਕੋਈ ਅਚਾਰ ਆ ਪਸ਼ੂਆਂ ਲਈ, ਜੋ ਉੱਥੋਂ ਦੀ ਲੋੜ ਸੀਗੀ, ਜੋ ਸਾਨੂੰ ਉੱਥੋਂ ਦੀ ਲੋੜ ਪਤਾ ਲੱਗੀ ਵੀ ਆਹ ਚੀਜ਼ਾਂ ਦੀ ਲੋੜ ਹੈ ਤੇ ਆਹ ਤੁਸੀਂ ਲੈ ਕੇ ਪਹੁੰਚੋ। ਜਿਹਦੇ 'ਚ ਅਚਾਰ ਆ, ਫੀਡ ਆ, ਫਿਰ ਚੋਕਰ ਆ, ਹੋਰ ਜਿੱਦਾਂ ਦਵਾਈਆਂ ਨੇ ਕੁਛ, ਕੁਛ ਆਟਾ ਆ। ਇਹ ਸਾਰਾ ਅੱਠ ਟਰੱਕ ਅਸੀਂ ਇਕੱਠੇ ਕਰਕੇ ਇਥੋਂ ਸਾਰੇ ਕਾਂਗਰਸ ਪਾਰਟੀ ਦੇ ਹਲਕਾ ਬਟਾਲਾ ਦੇ ਵਰਕਰ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾ ਕੇ ਇਕੱਠੇ ਹੋ ਕੇ ਅਸੀਂ ਇੱਥੋਂ ਲੈ ਕੇ ਚੱਲੇ ਹਾਂ। ਇਹ ਸਾਡੀ ਅਜੇ ਸਿਰਫ ਸ਼ੁਰੂਆਤ ਹੈ ਜੀ, ਅਸੀਂ ਅੱਜ ਇੱਕ ਸ਼ੁਰੂਆਤ ਕੀਤੀ ਆ, ਠੀਕ ਹੈ ਨਾ। ਕੋਈ ਇਹ ਨਹੀਂ ਵੀ ਕੌਣ ਪਹਿਲੋਂ ਜਾ ਰਿਹਾ, ਕੌਣ ਬਾਅਦ ਚ ਜਾ ਰਿਹਾ। ਅਜੇ ਬੜਾ ਲੰਮਾ ਸਮਾਂ ਇਹ ਇਫੈਕਟ ਜਿਹੜਾ ਚੱਲਣਾ ਹੈ, ਇਸ ਚੀਜ਼ ਦਾ ਅਸਰ ਜਿਹੜਾ ਹੜ੍ਹਾਂ ਦਾ ਆ, ਬੜਾ ਲੰਮਾ ਸਮਾਂ ਚੱਲਣਾ। ਹੁਣ ਇਸ ਤੋਂ ਬਾਅਦ ਜਦੋਂ ਪਾਣੀ ਦਾ ਲੈਵਲ ਡਾਊਨ ਹੋਣਾ, ਉਸ ਤੋਂ ਬਾਅਦ ਕਈ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ, ਲੋਕਾਂ ਦੀਆਂ ਜ਼ਮੀਨਾਂ ਲੋਕਾਂ ਨੂੰ ਵਾਹੁਣੀਆਂ ਪੈਣੀਆਂ, ਉਹਦੇ ਵਾਸਤੇ ਕੋਈ ਡੀਜ਼ਲ ਚਾਹੀਦਾ, ਕੋਈ ਕਿਸੇ ਨੂੰ ਅਗਾਂਹ ਕਣਕਾਂ ਦੀ ਬਿਜਾਈ ਆਉਣ ਵਾਲੀ ਹੈ, ਕੋਈ ਉਹਦੇ ਲਈ ਖਾਦਾਂ ਚਾਹੀਦੀਆਂ, ਕੋਈ ਡਾਇਆ ਚਾਹੀਦੀ। ਅਸੀਂ ਸਮੇਂ-ਸਮੇਂ ਅਨੁਸਾਰ ਜੋ ਜੋ ਲੋਕਾਂ ਦੀਆਂ ਉੱਥੇ ਮੰਗਾਂ ਹੋਣਗੀਆਂ, ਅਸੀਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਯੋਗਦਾਨ ਪਾ ਕੇ, ਕੋਈ ਇਹ ਨਹੀਂ ਵੀ ਮੈਂ ਇਕੱਲਾ ਇੱਥੇ ਸਾਰਾ ਕੁਝ ਕਰ ਰਿਹਾ, ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਇਸ ਵਿੱਚ ਪਾਇਆ ਹੈ। ਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਵੀ ਲੰਮਾ ਸਮਾਂ ਇਹ ਚੱਲੂਗਾ, ਅਸੀਂ ਸਮੇਂ-ਸਮੇਂ ਅਨੁਸਾਰ ਜੋ ਲੋਕਾਂ ਦੀ ਉੱਥੇ ਲੋੜ ਹੋਊਗੀ, ਜੋ ਮੰਗਾਂ ਹੋਣਗੀਆਂ, ਅੱਜ ਜਾ ਕੇ ਸਾਰਾ ਲੋਕਾਂ ਨੂੰ ਮਿਲਾਂਗੇ, ਵੇਖਾਂਗੇ ਉੱਥੇ ਤੇ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ। ਅਸੀਂ ਬੜੇ ਕਿਸਮਤ ਵਾਲੇ ਆ ਜੀ, ਜਿਹੜਾ ਪੰਜਾਬ ਸੂਬੇ 'ਚ ਸਾਡਾ ਸਾਰਿਆਂ ਦਾ ਜਨਮ ਹੋਇਆ। ਇਹ ਇੱਕ ਇਕਵੇਕਲਾ ਹੀ ਸੂਬਾ ਆ ਦੁਨੀਆ ਦੇ ਵਿੱਚ, ਜਿੱਥੇ ਜੇ ਕੋਈ ਲੋਕਾਂ ਤੇ ਭੀੜ ਬਣਦੀ ਹੈ ਤੇ ਸਾਰੇ ਇੱਕ ਮੁੱਠ ਹੋ ਜਾਂਦੇ ਆ। ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ, ਸਾਰੇ ਲੋਕ ਆਪਣਾ ਬਣਦਾ ਫਰਜ਼ ਸਮਝ ਕੇ ਨਿਭਾਉਂਦੇ ਆ। ਤੁਸੀਂ ਵੇਖੋ, ਪੰਜਾਬ 'ਚ ਕੋਈ ਥਾਂ ਐਸਾ ਨਹੀਂ, ਪਿੰਡਾਂ 'ਚੋਂ ਆ ਲਾਗੇ ਲਾਗੇ ਜਿੰਨੇ ਵੀ ਪਿੰਡ ਨੇ, ਲੋਕ ਆਪਣਾ ਫਰਜ਼ ਸਮਝ ਕੇ ਕੋਈ ਚਾਰਾ ਲੈ ਕੇ ਜਾ ਰਿਹਾ, ਕੋਈ ਤੂੜੀ ਲੈ ਕੇ ਜਾ ਰਿਹਾ, ਕੋਈ ਰਾਸ਼ਨ ਲੈ ਕੇ ਜਾ ਰਿਹਾ। ਕਰਮਾਂ ਵਾਲੇ ਅਸੀਂ, ਚਲੋ ਆਫਤ ਆਈ ਹੈ, ਕੁਦਰਤ ਦੀ ਮਾਰ ਪਈ ਹੈ, ਪਰ ਲੋਕ ਡਟ ਕੇ ਆਪਣੇ ਲੋਕਾਂ ਨਾਲ ਖੜ੍ਹੇ ਆ। ਉਹ ਇਕੱਲਾ ਸੂਬੇ ਦਾ ਕੰਮ ਨਹੀਂ, ਸੂਬੇ ਨੂੰ ਵੀ ਇਹ ਜਿਹੜਾ ਇੱਕ ਚਲੋ ਅਨਾਜ ਦੀ ਗੱਲ ਆਪਾਂ ਕਰੀਏ ਤੇ ਇਹਦੀ ਕੋਈ ਕਮੀ ਨਹੀਂ ਆਉਣੀ, ਪਸ਼ੂਆਂ ਦਾ ਚਾਰਾ ਜੋ ਬਣਦਾ ਫਰਜ਼ ਸਾਰੇ ਆਪਾਂ ਪੂਰੇ ਕਰ ਲੈਣੇ। ਪਰ ਜਿਹੜੇ ਇਹਦੇ ਵੱਡਾ ਅਸਰ ਹੈ, ਜਿਹੜਾ ਲੋਕਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ, ਜਿਨ੍ਹਾਂ ਲੋਕਾਂ ਦੀਆਂ ਫਸਲਾਂ ਰੁੜ੍ਹ ਗਈਆਂ, ਉਹ ਮੁਆਵਜ਼ਾ ਜਿਹੜੀ ਉਹ ਸਰਕਾਰਾਂ ਹੀ ਦੇ ਸਕਦੀਆਂ, ਜਾਂ ਹੋਰ ਜਿਹਨਾਂ ਲੋਕਾਂ ਦੇ ਘਰ ਰੁੜ੍ਹ ਗਏ, ਇਹ ਜਿਹੜੇ ਵੱਡੇ ਮੁਆਵਜ਼ੇ ਜਾਂ ਸੈਂਟਰ ਦੀ ਸਰਕਾਰ ਦਾ ਬਣਦਾ ਫਰਜ਼ ਹੈ ਜਾਂ ਸਟੇਟ ਦੀਆਂ ਸਰਕਾਰਾਂ ਦਾ।
ਗੱਲ ਹੈ ਜੀ, ਕਹਿਣ ਵਾਲੀ ਤੇ ਗੱਲ ਹੀ ਕੋਈ ਨਹੀਂ। ਜੋ ਹਾਲਾਤ ਸਾਡੇ ਪੰਜਾਬ ਦੇ ਇਸ ਵੇਲੇ ਬਣ ਚੁੱਕੇ ਨੇ, ਉਹ ਸਾਰਾ ਸਾਹਮਣੇ ਆ। ਹੜ੍ਹਾਂ ਨੇ ਇੰਨੀ ਤਬਾਹੀ ਮਚਾਈ ਆ ਕਿ ਇੱਕ ਕਿਸਮ ਦਾ ਬੰਦਾ ਅੱਖਾਂ ਚੋਂ ਅੱਥਰੂ ਹੀ ਨਿਕਲਦੇ ਵੇਖ ਕੇ ਹੈਰਾਨ ਬਣ ਗਏ ਨੇ, ਜਾ ਕੇ ਵੇਖ ਕੇ ਰੋਣਾ ਆਉਂਦਾ ਆ, ਜੋ ਹਾਲਾਤ ਬਣੇ ਨੇ। ਇਹਨੂੰ ਤੇ ਇੱਕ ਨੈਸ਼ਨਲ ਆਪਦਾ ਜਿਹਨੂੰ ਅਸੀਂ ਕਹਿੰਦੇ ਨੇ, ਨੈਸ਼ਨਲ ਡਿਜ਼ਾਸਟਰ।